ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਆਪਾਂ ਗੱਲ ਕਰਾਂਗੇ ਕਿ ਮਈ ਦੇ ਪਹਿਲੇ ਹਫਤੇ ਦੇ ਵਿੱਚ ਜਿਹੜਾ ਮੌਸਮ ਖਰਾਬ ਹੋਣ ਵਾਲਾ, ਜਿਹੜੀ ਹਨੇਰੀ ਆਉਣ ਵਾਲੀ ਹੈ, ਝੱਖੜ ਆਉਣ ਵਾਲਾ ਹੈਗਾ, ਉਹ ਕਿਸ ਤਰ੍ਹਾਂ ਦਾ ਹੈ ਤੇ ਕੀ ਹਾਲਾਤ ਨੇ ਉਹਦੇ ਵਿੱਚ, ਤਾਂ ਆਪਾਂ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਨਖਾਈ। ਤੁਸੀਂ ਆਪਣਾ YouTube channel Meri kheti Mera Kisan, ਮੇਰਾ ਪੰਜਾਬ ਮੇਰਾ ਕਿਸਾਨ, ਇਹਨੂੰ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਜਾਣਕਾਰੀ ਤੁਹਾਡੇ ਫੋਨ ਤੱਕ ਪਹੁੰਚਦੀ ਰਹੇ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਬਣ ਕੇ। ਦੋਸਤੋ, ਇਸ ਸਮੇਂ ਤੁਹਾਨੂੰ ਪਤਾ ਹੈ ਕਿ ਗਰਮੀ ਪੈ ਰਹੀ ਹੈ, ਤਾਪਮਾਨ ਕਾਫੀ ਉੱਪਰ ਨਿਕਲ ਗਿਆ। ਜੇ ਤੁਸੀਂ ਪੰਜਾਬ ਦਾ ਤਾਪਮਾਨ ਦੇਖਦੇ ਹੋ ਤਾਂ ਪੰਜਾਬ ਦੇ ਵਿੱਚ ਹਾਈਐਸਟ ਤਾਪਮਾਨ ਜਿਹੜਾ ਹੈਗਾ ਉਹ ਜਾ ਚੁੱਕਿਆ ਤਰਤਾਲੀ ਪੁਆਇੰਟ ਨੌ ਡਿਗਰੀ ਤੇ ਬਠਿੰਡੇ ਦਾ। ਹਰਿਆਣਾ ਥੋੜ੍ਹਾ ਜਿਹਾ ਪਿੱਛੇ ਹੈ, ਬਿਆਲੀ ਪੁਆਇੰਟ ਛੇ ਤੇ ਹੈ। ਜੇ ਤੁਸੀਂ ਰਾਜਸਥਾਨ ਨੂੰ ਦੇਖੋਗੇ ਤਾਂ ਰਾਜਸਥਾਨ ਤਾਂ ਛਾਲਾਂ ਮਾਰ ਗਿਆ, ਕਾਫੀ ਅੱਗੇ ਟੱਪ ਗਿਆ, ਪੰਤਾਲੀ ਦੇ ਉੱਤੇ ਚਲਾ ਗਿਆ, ਰਾਜਸਥਾਨ ਚਲਾ ਗਿਆ ਛਿਆਲੀ ਪੁਆਇੰਟ ਚਾਰ ਡਿਗਰੀ ਤੇ। ਠੀਕ, ਪਰੰਤੂ ਥੋੜ੍ਹਾ ਜਿਹਾ ਇਹਦੇ 'ਚ ਹੁਣ ਬਦਲਾਅ ਆਊਗਾ। ਕੀ ਕਹਿਣਾ ਹੈ ਭਾਰਤੀ ਮੌਸਮ ਵਿਭਾਗ ਦਾ? ਇਹਨਾਂ ਦਾ ਇਹ ਕਹਿਣਾ ਹੈ ਕਿ ਹੁਣ ਹਵਾ ਦਾ ਰੁਖ ਬਦਲੇਗਾ। ਹਜੇ ਤੀਕ ਉਨੱਤੀ ਤੀਹ ਨੂੰ ਤਾਂ ਤਾਪਮਾਨ ਜਿਹੜੇ ਹੈਗੇ ਆ ਅਪ ਰਹਿਣਗੇ, ਲੇਕਿਨ ਉਸ ਤੋਂ ਬਾਅਦ ਦੇ ਵਿੱਚ ਫਿਰ ਦੋ ਤੋਂ ਚਾਰ ਡਿਗਰੀ ਤੱਕ ਤਾਪਮਾਨ ਡਿੱਗ ਪੈਣਗੇ। ਨਵਾਂ ਪੱਛਮੀ ਡਿਸਟਰਬੈਂਸ ਆਊਗਾ ਜਿਹੜਾ ਦੋ ਮਈ ਦੋ ਹਜ਼ਾਰ ਪੱਚੀ ਤੋਂ ਪ੍ਰਭਾਵਿਤ ਕਰੂਗਾ। ਤੁਹਾਡੇ ਸਾਹਮਣੇ ਲਿਖਿਆ ਹੋਇਆ ਹੈ, ਤੇਜ਼ ਹਵਾਵਾਂ ਹੋਣਗੀਆਂ, ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਹੋਣਗੀਆਂ, ਧੂੜ ਭਰਾ ਹਨੇਰ ਵੀ ਚੱਲੂਗਾ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਠੀਕ ਹੈ, ਧੂੜ ਭਰਾ ਹਨੇਰ ਜਿਹੜਾ ਹੈਗਾ, ਇਹਨਾਂ ਨੇ ਕਿਹਾ ਕਿ ਪੂਰਬੀ ਯੂਪੀ 'ਚ ਅਠਾਈ, ਉਨੱਤੀ, ਤੀਹ ਨੂੰ, ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਇੱਥੇ ਇੱਕ ਮਈ ਨੂੰ ਤੇ ਰਾਜਸਥਾਨ ਦੇ ਵਿੱਚ ਇੱਕ ਅਤੇ ਦੋ ਮਈ ਨੂੰ ਜਿਹੜਾ ਹੈਗਾ ਇਹ ਧੂੜ ਭਰਿਆ ਹਨੇਰ ਵੀ ਚੱਲੇਗਾ ਤੇ ਬਾਕੀ ਹਨੇਰੀ ਇਸ ਸਮੇਂ ਕੁਝ ਜਗ੍ਹਾ ਤੇ ਆ ਸਕਦੀ ਹੈ। ਤੇ ਜੇ ਤੁਸੀਂ ਮੀਂਹ ਦੀ ਗੱਲ ਕਰਦੇ ਹੋ ਤਾਂ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਤਾਂ ਇਹ ਸਾਰੇ ਏਰੀਏ ਦੇ ਵਿੱਚ, ਜਿਵੇਂ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ, ਹਰਿਆਣੇ ਦੇ ਕੁਝ ਹਿੱਸਿਆਂ 'ਚ ਤੀਹ ਅਪ੍ਰੈਲ ਨੂੰ ਹੀ ਵਰਖਾ ਹੋ ਸਕਦੀ ਹੈ। ਬਾਕੀ ਇੱਕ ਮਈ ਨੂੰ ਪੰਜਾਹ ਕੁ ਪਰਸੈਂਟ ਹਿੱਸਾ, ਚਾਰ ਮਈ ਨੂੰ ਫਿਰ ਪੰਜਾਹ ਪਰਸੈਂਟ ਹਿੱਸਾ, ਦੋ ਅਤੇ ਤਿੰਨ ਨੂੰ ਪੱਚੀ ਕੁ ਪਰਸੈਂਟ ਹਿੱਸੇ 'ਚ ਵਰਖਾ ਹੋ ਸਕਦੀ ਹੈ। ਜੇ ਅਸੀਂ ਵੱਖ-ਵੱਖ ਮਾਡਲ ਦੇਖਦੇ ਹਾਂ ਤਾਂ ਮਾਡਲ ਤਾਂ ਸਾਨੂੰ ਇਸ ਤਰਫ ਇਸ਼ਾਰਾ ਕਰਦੇ ਹੈ
ਕਿ ਅੱਠ ਨੌ ਮਈ ਦੋ ਹਜ਼ਾਰ ਪੱਚੀ ਤੱਕ ਕਿਤੇ ਨਾ ਕਿਤੇ ਨਿੱਕੀਆਂ ਮੋਟੀਆਂ ਵਰਖਾ ਦੀਆਂ, ਹਨੇਰੀ ਦੀਆਂ ਇਹੋ ਜਿਹੀਆਂ ਕਾਰਵਾਈਆਂ ਹੁੰਦੇ ਰਹਿਣ ਦੀ ਸੰਭਾਵਨਾ ਹੈ। ਇਹ ਨਹੀਂ ਕਿ ਸਾਰੇ ਕਿਤੇ ਮੀਂਹ ਪੈ ਜਾਏਗਾ, ਕਿਤੇ ਇੱਥੇ ਪੈ ਗਈ, ਕਦੇ ਇੱਥੇ ਪੈ ਗਈ, ਇਸ ਤਰ੍ਹਾਂ ਨਿੱਕੀਆਂ ਮੋਟੀਆਂ ਕਾਰਵਾਈਆਂ ਚੱਲਦੀਆਂ ਰਹਿਣਗੀਆਂ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ।
ਇਹ ਸਰਕੂਲੇਸ਼ਨ ਹੈ, ਇਹ ਸਰਕੂਲੇਸ਼ਨ ਹੈ ਜਿਹੜਾ ਪੂਰਾ ਉਨੱਤੀ ਅਪ੍ਰੈਲ ਤੋਂ ਚੱਲਣਾ ਹੈ। ਠੀਕ ਹੈ, ਇਹਦੇ ਵਿੱਚ ਕੀ ਹੈ ਕਿ ਕੁਝ ਹਵਾਵਾਂ ਤਾਂ ਆ ਰਹੀਆਂ ਹੈਗੀਆਂ ਅਰਬ ਸਾਗਰ ਚੋਂ, ਕੁਝ ਹਵਾਵਾਂ ਆ ਰਹੀਆਂ ਬੰਗਾਲ ਦੀ ਖਾੜੀ ਚੋਂ। ਦੋਨੋਂ ਹਵਾਵਾਂ ਮਿਲ ਕੇ ਫਿਰ ਇੱਕ ਤਰੀਕ ਨੂੰ ਕੁਝ ਹਿੱਸਿਆਂ ਦੇ ਵਿੱਚ ਕਾਰਵਾਈ ਸ਼ੁਰੂ ਕਰਦੀਆਂ। ਦੇਖੋ, ਅਰਬ ਸਾਗਰ ਵਾਲੀਆਂ ਹਵਾਵਾਂ ਇੱਥੇ ਕਾਰਵਾਈ ਕਰ ਰਹੀਆਂ, ਬੰਗਾਲ ਦੀ ਖਾੜੀ ਵਾਲੀਆਂ ਉੱਪਰ ਪਹੁੰਚ ਰਹੀਆਂ। ਦੋ ਨੂੰ ਕੁਝ ਹਿੱਸੇ 'ਚ ਵਰਖਾ ਹੈਗੀ ਹੈ, ਫਿਰ ਤਿੰਨ ਨੂੰ ਵੀ ਹੈਗੀ ਹੈ, ਚਾਰ ਨੂੰ ਵੀ ਹੈ, ਪੰਜ ਨੂੰ ਵੀ ਹੈ, ਛੇ ਨੂੰ ਵੀ ਹੈ, ਸੱਤ ਨੂੰ ਵੀ ਹੈ ਤੇ ਅੱਠ ਨੂੰ ਵੀ ਹੈ। ਕਹਿਣ ਦਾ ਮਤਲਬ ਇਹ ਕਿ ਅਗਲੇ ਜਿਹੜੇ ਅੱਠ ਨੌ ਤਰੀਕ ਤੱਕ ਹੈ, ਫਿਰ ਤੁਸੀਂ ਇਹ ਕਹਿ ਸਕਦੇ ਹੋ ਕਿ ਪੰਜਾਬ, ਹਰਿਆਣਾ, ਹਿਮਾਚਲ, ਪੱਛਮੀ ਉੱਤਰ ਪ੍ਰਦੇਸ਼, ਰਾਜਸਥਾਨ, ਇੱਥੇ ਦੋ ਤਿੰਨ ਵਾਰੀ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਕਿਤੇ ਵਰਖਾ ਦੀਆਂ ਝੁੱਟੀਆਂ, ਤੇਜ਼ ਹਵਾ, ਹਨੇਰੀ ਇਹ ਆ ਸਕਦਾ ਹੈ। ਤਾਂ ਫਿਰ ਜਦੋਂ ਸਾਨੂੰ ਇਹ ਪਤਾ ਕਿ ਹੋਣ ਵਾਲਾ, ਤੇ ਜੇ ਕਿਸੇ ਕਿਸਾਨ ਵੀਰ ਦੀ ਕਣਕ ਬਣਨ ਚੋਂ ਤੂੜੀ ਬਣਨ ਵਾਲੀ ਹੈ, ਆਪਦੀ ਭਾਈ ਪਹਿਲ ਦੇ ਆਧਾਰ ਤੇ ਬਣਾਉਣ ਦੀ ਕੋਸ਼ਿਸ਼ ਕਰੋ। ਜਿੱਥੇ ਕਣਕ ਵੱਢਣ ਵਾਲੀ ਹੈ, ਪਹਿਲੀ ਗੱਲ ਤਾਂ ਰਹਿ ਨਹੀਂ ਗਈ, ਪਰੰਤੂ ਫਿਰ ਵੀ ਸਾਡਾ ਕਈ ਸਾਰੇ ਏਰੀਏ ਇਹੋ ਜਿਹੇ ਹੈ ਜਿੱਥੇ ਕਣਕ ਰਹਿੰਦੀ ਹੋਏਗੀ, ਤਾਂ ਉਹ ਕਿਸਾਨ ਸਾਥੀ ਕਣਕ ਜਿਹੜੀ ਹੈਗੀ ਹੈ ਆਪਣੀ ਵੱਢ ਲੈਣ। ਇਹ ਨਹੀਂ ਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਗੱਲ ਇਹ ਹੈਗੀ ਕਿ ਵੀ ਝੱਖੜ ਝੁੱਖੜ ਜਦੋਂ ਚੱਲਦਾ ਹੈਗਾ ਉਦੋਂ ਕਾਰਵਾਈ ਹੋ ਜਾਂਦੀ। ਹੁਣ ਪਿਛਲੇ ਦਿਨਾਂ ਦੇ ਵਿੱਚ ਸੀ ਆਪਾਂ ਸਵੇਰੇ ਹੀ ਗੱਲ ਕਰਕੇ ਹਟੇ ਹਾਂ ਕਿ ਭਾਈ ਅੱਜ ਬਹੁਤ ਤੇਜ਼ ਪੂਰਾ ਚੱਲਦਾ ਪਿਆ ਤੇ ਕਿਤੇ ਨਾ ਕਿਤੇ ਦੁਰਘਟਨਾ ਹੋ ਸਕਦੀ ਹੈ। ਸ਼ਾਮ ਨੂੰ ਦੇਖਦੇ ਹਾਂ ਤਾਂ ਸਾਡੇ ਜੀਰੇ ਦੇ ਹਲਕੇ ਦੇ ਵਿੱਚ ਇੱਕ ਬਹੁਤ ਵੱਡੀ ਅੱਗਜਣੀ ਹੋ ਜਾਂਦੀ ਹੈ, ਪੂਰੇ ਪੰਜਾਬ ਜਗ੍ਹਾ ਜਗ੍ਹਾ ਅੱਗ ਡਿੱਗਦੀ ਹੈ, ਮਤਲਬ ਕਿ ਅੱਗ ਲੱਗਦੀ ਹੈ। ਤੇ ਫਿਰ ਇਹ ਅੱਛਾ, ਸਾਡਾ ਸੋਸ਼ਲ ਮੀਡੀਆ ਐਡਾ ਨੈਗੇਟਿਵ ਹੈ, ਮੁੜ ਕੇ ਇਹਨਾਂ ਨੇ ਇਹੋ ਜਿਹੀਆਂ ਕਹਾਣੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਕਿ ਇਹਨੇ ਅੱਗ ਲਾਤੀ, ਉਹਨੇ ਅੱਗ ਲਾਤੀ। ਅੱਗ ਤਾਂ ਆਪਾਂ ਨੂੰ ਦਿਸੀ ਜਾਂਦਾ ਕਿ ਇੰਨੀ ਤੇਜ਼ ਹਵਾ ਚੱਲਦੀ ਪਈ ਹੈ, ਕਿਤੇ ਨਾ ਕਿਤੇ ਅੱਗ ਲੱਗ ਹੀ ਜਾਣੀ ਹੈ। ਤਾਂ ਮਤਲਬ ਕੀ ਹੁੰਦਾ ਹੈ ਕਿ ਉਹੋ ਜਿਹੇ ਹਾਲਾਤ ਨਾ ਹੋਣ, ਇਸ ਕਰਕੇ ਅਸੀਂ ਜਿਹੜਾ ਹੈਗਾ ਜੇਕਰ ਕਿਤੇ ਮਾੜਾ ਕੰਮ ਰਹਿੰਦਾ ਹੈਗਾ ਤਾਂ ਉਹਨੂੰ ਪਹਿਲ ਦੇ ਆਧਾਰ ਤੇ ਕੰਪਲੀਟ ਕਰ ਲਈਏ। ਤਾਂ ਸਾਨੂੰ ਇਹ ਸੰਭਾਵਨਾ ਹੈਗੀ ਕਿ ਅੱਠ ਨੌ ਤਰੀਕ ਤੱਕ ਅਲੱਗ-ਅਲੱਗ ਹਿੱਸੇ ਦੇ ਵਿੱਚ ਕਿਤੇ ਇੱਕ ਦੋ ਵਾਰੀ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਹਿਮਾਚਲ ਦੇ ਵਿੱਚ ਅਗਲੇ ਦੋ ਦਿਨ ਤਾਂ ਤੁਹਾਡੇ ਹੈਗੇ ਆ ਭਾਈ ਗਰਮੀ ਦੇ, ਫਿਰ ਇੱਕ ਮਈ ਅਤੇ ਦੋ ਮਈ ਨੂੰ thunderstorm ਤੇ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ, ਜਿਹਨੂੰ ਅਸੀਂ ਤੂਫਾਨ ਹੀ ਕਹਿੰਦੇ ਹੁੰਦੇ ਪੰਜਾਹ ਕਿਲੋਮੀਟਰ ਵਾਲੇ ਨੂੰ, ਤਾਂ ਤਾਂ ਚੱਲਣ ਦੀ ਆਸ਼ੰਕਾ ਹੈਗੀ ਹੈ। ਪੰਜਾਬ ਦੇ ਵਿੱਚ ਜੇ ਅਸੀਂ ਇਹਨੂੰ ਮਾੜਾ ਧਿਆਨ ਦੇ ਨਾਲ ਆਪਾਂ ਕੋਈ ਜ਼ਿਲ੍ਹੇਵਾਰ ਵੀ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਹਜੇ ਤੀਕ ਉਨੱਤੀ ਅਤੇ ਤੀਹ ਨੂੰ ਤਾਂ ਵੀ ਹੀਟ ਵੇਵ ਹੈ। ਇੱਕ ਤਰੀਕ ਨੂੰ ਫਿਰ ਧੂੜ ਭਰੀ ਹਨੇਰੀ ਦੀ ਵਾਰਨਿੰਗ ਆ, ਦੋ, ਤਿੰਨ, ਚਾਰ ਨੂੰ thunderstorm ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਇੱਕ ਤਰੀਕ ਨੂੰ ਇਹਨਾਂ ਨੇ ਥੋੜ੍ਹਾ ਜਿਹਾ ਜ਼ਿਆਦਾ ਦੱਸਿਆ। ਹੁਣ ਜੇ ਤੁਸੀਂ ਜ਼ਿਲ੍ਹੇਵਾਰ ਦੇਖਦੇ ਹੋ ਤਾਂ ਜ਼ਿਲ੍ਹੇਵਾਰ ਦੇਖਣ ਤੋਂ ਪਹਿਲਾਂ ਤੁਹਾਨੂੰ ਕੈਪ ਇੰਡੈਕਸ ਤੇ ਜਾਣਾ ਪਊਗਾ। ਕੈਪ ਇੰਡੈਕਸ ਦੇ ਨਾਲ ਇਹ ਤੁਸੀਂ ਐਮ ਜੀ ਓ ਦੇਖਦੇ ਹੋ, ਇਹ ਇੱਕ ਮਈ ਨੂੰ ਜਿਹੜਾ ਹੈਗਾ ਸੱਤ ਦੇ ਵਿੱਚ ਹੈ, ਸਰਕਲ ਤੋਂ ਬਾਹਰ ਹੈ, ਇਸ ਕਰਕੇ active ਵੀ ਨਜ਼ਰ ਆਉਂਦਾ ਹੈ। ਤਾਂ ਕਹਿਣ ਦਾ ਮਤਲਬ ਇਹ ਕਿ ਐਮ ਜੀ ਓ ਸੱਤ ਅੱਠ ਦੇ ਵਿੱਚ ਹੈ, ਜਿਹਦੇ ਕਰਕੇ ਜਿਹੜਾ ਹੈਗਾ ਆ ਸੱਤ ਤੇ ਅੱਠ, ਤਾਂ ਇਹ ਵੀ ਆਪਣਾ ਪ੍ਰਭਾਵ ਦਿਖਾਵੇਗਾ। ਤੇ ਜਿਹੜਾ ਹੈਗਾ ਤੁਹਾਡਾ ਕੈਪ ਇੰਡੈਕਸ ਹੈ, ਇਹ ਤੁਸੀਂ ਦੇਖਦੇ ਹੋ ਕਿ ਹਾਈ ਹੈ। ਜਦੋਂ ਕੈਪ ਇੰਡੈਕਸ ਹਾਈ ਹੈ ਤੁਹਾਡਾ, ਤਾਂ ਫਿਰ ਉਸ ਸਮੇਂ ਤੇ ਹਾਲਾਤ ਫਿਰ ਹੈਗੀ ਹੈ ਨਾ ਵੀ ਕਿਸੇ ਵੀ ਜਗ੍ਹਾ ਤੇ ਧੂੜ ਭਰੀ ਹਨੇਰੀ ਦੁਪਹਿਰ ਬਾਅਦ ਜਾਂ ਬੱਦਲਾਂ ਦਾ ਨਿਰਮਾਣ, ਕਿਉਂਕਿ ਬੱਦਲਾਂ ਦੇ ਨਿਰਮਾਣ ਤੋਂ ਬਾਅਦ 'ਚ ਚੀਜ਼ ਜ਼ਰੂਰੀ ਹੁੰਦੀ ਕਿ ਮੋਇਸਚਰ ਮੋਇਸਚਰ ਤੁਹਾਡੇ ਸਾਹਮਣੇ ਆ ਰਹੀ ਹੈ ਕਿ ਅਰਬ ਸਾਗਰ ਤੋਂ ਵੀ ਆ ਰਹੀ ਹੈ ਤੇ ਬੰਗਾਲ ਦੀ ਖਾੜੀ ਤੋਂ ਵੀ ਆ ਰਹੀ ਹੈ, ਨਮੀ ਆ ਰਹੀ ਹੈ, ਜਿਹੜਾ ਹੈਗਾ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਕਿਸੇ ਵੀ ਜਗ੍ਹਾ ਤੇ ਹੋ ਸਕਦਾ ਹੈ, ਠੀਕ ਹੈ। ਇਸ ਕਰਕੇ ਇਹ ਤਾਂ ਆਪਾਂ ਜ਼ਿਲ੍ਹੇ ਵਿੱਚ ਬੱਝ ਤਾਂ ਸਕਦੇ ਨਹੀਂ, ਠੀਕ ਹੈ, ਲੇਕਿਨ ਫਿਰ ਵੀ ਜਿਹੜਾ ਕਿ ਜਿੰਨਾ ਕੋ ਇਹਨਾਂ ਨੇ ਹਜੇ ਤੱਕ ਆਪਾਂ ਨੂੰ ਚੰਡੀਗੜ੍ਹ ਵਾਲਿਆਂ ਨੇ ਦੱਸਿਆ ਹੈ, ਤਾਂ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਕਿ ਇੱਕ ਤਰੀਕ ਨੂੰ ਇਹਨਾਂ ਦਾ ਕਹਿਣਾ ਹੈ ਕਿ ਪੰਜਾਹ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਧੂੜ ਭਰੀ ਹਨੇਰੀ ਵਾਲੇ ਜ਼ਿਲ੍ਹੇ ਹੋਣਗੇ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਐਸ ਐਸ ਨਗਰ।
ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਹਨੇਰੀ ਵਾਲੇ ਹੋਣਗੇ ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ, ਮਲੇਰਕੋਟਲਾ। ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਦੋ ਮਈ ਦੇ ਨੇੜੇ ਜਾਂਦੇ ਹੋ ਤਾਂ ਇੱਥੇ ਜਿਹੜਾ ਹੈਗਾ ਤੇਜ਼ ਹਨੇਰੀ ਵਾਲੇ ਜ਼ਿਲ੍ਹੇ ਹੋਣਗੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਬਠਿੰਡਾ, ਮਾਨਸਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸ ਐਸ ਨਗਰ। ਹੁਣ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਬਾਕੀ ਜ਼ਿਲ੍ਹਿਆਂ 'ਚ ਨਹੀਂ ਹੋਏਗਾ, ਬਾਕੀ ਜ਼ਿਲ੍ਹਿਆਂ 'ਚ ਵੀ ਇਹੋ ਜਿਹੇ ਹਾਲਾਤ ਰਹਿ ਸਕਦੇ ਆ ਤੇ ਪੰਜਾਬ ਦੇ ਕੋਈ ਪੱਚੀ ਤੋਂ ਪੰਜਾਹ ਪਰਸੈਂਟ ਹਿੱਸੇ ਦੇ ਵਿੱਚ ਵਰਖਾ ਵੀ ਹੋ ਸਕਦੀ ਹੈ। ਇਸੇ ਤਰੀਕੇ ਦੇ ਨਾਲ ਹਰਿਆਣਾ, ਹਰਿਆਣੇ ਦੇ ਵਿੱਚ ਵੀ ਜਿਹੜਾ ਹੈਗਾ ਇੱਕ ਤਰੀਕ ਨੂੰ ਜਿਹੜਾ ਹੈਗਾ ਤੇ thunderstorm ਹੈ ਕਿ ਤੇਜ਼ ਹਵਾ ਵਾਲੇ ਹਾਲਾਤ ਉਹ ਬਣਨਗੇ, ਜਿਹਦੀ ਧੂੜ ਭਰੀ ਹਨੇਰੀ ਆਏਗੀ। ਤਾਂ ਇਹਦੇ ਵਿੱਚ ਇਹਨਾਂ ਨੇ ਜ਼ਿਲ੍ਹੇ ਜਿਹੜੇ ਦੱਸੇ ਹੈਗੇ ਆ ਉਹ ਹੈਗੇ ਆ ਪੰਚਕੂਲਾ, ਅੰਬਾਲਾ, ਯਮੁਨਾ ਨਗਰ। ਲੇਕਿਨ ਗੱਲ ਫਿਰ ਉਹੀ ਹੈ ਕਿ ਹੀਟ ਵੇਵ ਤਾਂ ਚਾਰੇ ਪਾਸੇ ਜ਼ਿਆਦਾ ਹੈ, ਤਾਂ ਕਿਸੇ ਵੀ ਜਗ੍ਹਾ ਤੇ ਇਹੋ ਜਿਹੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਹੈਗਾ। ਤਾਂ ਇਸ ਕਰਕੇ ਫਿਰ ਚੰਡੀਗੜ੍ਹ ਆਪਣਾ ਦੇ ਪੰਚਕੂਲਾ, ਅੰਬਾਲਾ, ਯਮੁਨਾ ਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਪਾਣੀਪਤ, ਜੀਂਦ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਨੇਰੀ ਤੇ ਝੱਖੜ ਵਗੈਰਾ ਚੱਲ ਸਕਦਾ ਹੈਗਾ, ਇਕਾ ਦੁਕਾ ਥਾਵਾਂ ਤੇ ਵਰਖਾ ਵੀ ਹੋ ਸਕਦੀ ਹੈ। ਤੇ ਆਪਣੇ ਚੰਡੀਗੜ੍ਹ ਦੇ ਹਾਲਾਤ ਵੀ ਇਸੇ ਤਰੀਕੇ ਦੇ ਹੀ ਰਹਿਣ ਦੀ ਸੰਭਾਵਨਾ ਹੈ। ਤੇ ਜੰਮੂ ਦੇ ਵਿੱਚ ਦੋ ਤਿੰਨ ਚਾਰ ਦੇ ਦਰਮਿਆਨ ਵਰਖਾ ਹੋ ਸਕਦੀ ਹੈ। ਰਾਜਸਥਾਨ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਕਿ ਟੈਂਪਰੇਚਰ ਕਾਫੀ ਉੱਪਰ ਜਾ ਚੁੱਕਾ ਹੈਗਾ ਤੇ ਵਰਖਾ ਰਾਜਸਥਾਨ 'ਚ ਵੀ ਹੋਏਗੀ, ਕਿਉਂਕਿ ਇਹ ਜਿਹੜਾ ਅੱਠ ਤਰੀਕ ਤੱਕ ਇੱਥੇ ਹੋ ਗਈ, ਉੱਥੇ ਹੋ ਗਈ, ਇੱਥੇ ਬਦਲੀ ਦਾ ਨਿਰਮਾਣ ਹੋ ਗਿਆ, ਇਸੇ ਤਰੀਕੇ ਦਾ ਹਿਸਾਬ ਕਿਤਾਬ ਜਾਂ ਇਹ ਚੱਲਦਾ ਰਹਿਣਾ ਹੈਗਾ। ਤੇ ਦੋ ਦਿਨ ਤੱਕ ਲਈ ਹੀਟ ਵੇਵ ਚੱਲੇਗੀ। ਉਸ ਤੋਂ ਬਾਅਦ ਦੇ ਵਿੱਚ ਹਨੂਮਾਨਗੜ੍ਹ, ਗੰਗਾਨਗਰ ਦੇ ਵਿੱਚ ਤੀਹ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਤੱਕ ਦੀਆਂ ਹਵਾਵਾਂ, ਮੇਘ ਗਰਜਨ, ਇਹਦੀ ਜਿਹੜੀ ਹੈਗੀ ਵਾਰਨਿੰਗ ਆ ਚੁੱਕੀ ਹੈ। ਯੂਪੀ ਦੀ ਗੱਲ ਕਰੋਗੇ, ਯੂਪੀ ਵੀ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਤੀਹ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਇਹਨਾਂ ਦਿਨਾਂ ਦਰਮਿਆਨ ਰਹਿ ਸਕਦੀਆਂ ਤੇ ਇੱਕਾ ਦੁੱਕਾ ਥਾਵਾਂ ਤੇ ਵਰਖਾ ਵੀ ਹੋ ਸਕਦੀ ਹੈ। ਤਾਂ ਕੁੱਲ ਮਿਲਾ ਕੇ ਜਦੋਂ ਅਸੀਂ ਮਾਨਚਿੱਤਰ ਦੇਖਦੇ ਹਾਂ, ਮੈਂ ਤੁਹਾਨੂੰ ਇੱਕ ਇੱਥੇ ਮਾਨਚਿੱਤਰ ਦਿਖਾਉਣਾ, ਕਲੀਅਰ ਕਰ ਦੇਗਾ। ਅੱਠ ਮਈ ਦਾ ਹੈ, ਪੂਰੇ ਹੀ ਭਾਰਤ ਦੇ ਵਿੱਚ ਹਲਕੀ ਵਰਖਾ, ਕੋਈ ਹਿੱਸਾ ਹੈ ਜੋ ਨਹੀਂ, ਨਹੀਂ ਜਿੱਥੇ ਨਹੀਂ ਹੈਗੀ, ਜ਼ਿਆਦਾਤਰ ਹਿੱਸੇ ਦੇ ਵਿੱਚ ਜਿਹੜਾ ਹੈਗਾ ਸੰਭਾਵਨਾ ਹੈਗੀ ਹੈ ਹਲਕੀ ਵਰਖਾ ਜਿਹੜੀ ਹੈਗੀ ਹੈ ਹੋ ਸਕਦੀ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਹਲਕੀ ਵਰਖਾ ਦੀ ਸੱਤ ਨੂੰ ਵੀ ਸੰਭਾਵਨਾ ਹੈਗੀ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਛੇ ਨੂੰ ਵੀ ਹੈ, ਪੰਜ ਨੂੰ ਵੀ ਹੈ, ਚਾਰ ਨੂੰ ਵਾਰਨਿੰਗ ਆਪਣੇ ਆਪਣੇ ਹਿੱਸਿਆਂ 'ਚ, ਰਾਜਸਥਾਨ ਇਹ ਉੱਪਰ ਦਾ ਹਿੱਸਾ। ਕਹਿਣ ਦਾ ਮਤਲਬ ਕਿ ਜਿਹੜਾ ਹੁਣ ਇਹ ਜਿਹੜੀਆਂ ਹਵਾਵਾਂ ਆ ਰਹੀਆਂ ਪੂਰਬ ਵਾਲੇ ਪਾਸੋਂ ਆ ਰਹੀਆਂ, ਨਾਲ ਪੱਛਮੀ ਡਿਸਟਰਬੈਂਸ ਆ ਰਿਹਾ ਹੈਗਾ, ਇਹ ਫਿਰ ਤੁਹਾਡੇ ਜਿਹੜਾ ਹੈਗਾ ਲਾਹੌਰ ਤੋਂ ਲੈ ਕੇ ਜਾਂ ਪਾਕਿਸਤਾਨ ਤੋਂ ਲੈ ਕੇ ਪੂਰੇ ਭਾਰਤ ਦੇ ਕਈ ਸਾਰੇ ਹਿੱਸਿਆਂ ਨੂੰ ਪ੍ਰਭਾਵਿਤ ਕਰੇਗਾ। ਜਿਹੜੀ ਸ਼ੁਰੂਆਤੀ ਇੱਕ ਦੋ ਤਰੀਕ ਵਾਲੀ ਤਿੰਨ ਤੱਕ ਹੈਗਾ, ਇਹਦੇ ਵਿੱਚ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਪੱਛਮੀ ਯੂਪੀ, ਰਾਜਸਥਾਨ ਨਾਲ ਜਿਹੜਾ ਹੈਗਾ ਮੱਧ ਪ੍ਰਦੇਸ਼, ਗੁਜਰਾਤ, ਜੰਮੂ, ਇਹ ਸਾਰਾ ਏਰੀਆ ਪ੍ਰਭਾਵਿਤ ਹੋ ਸਕਦਾ। ਤਾਂ ਠੀਕ ਹੈ, ਮੇਰੇ ਖਿਆਲ ਦੇ ਵਿੱਚ ਉਦੋਂ ਤੱਕ ਸਭ ਦੀ ਫਸਲ ਕੱਟੀ ਜਾਣੀ ਹੈ, ਕੋਈ ਏਡੀ ਵੱਡੀ ਦਿੱਕਤ ਵਾਲੀ ਗੱਲ ਵੀ ਨਹੀਂ ਹੋਏਗੀ। ਜਿੱਥੇ ਕਿਤੇ ਬਿਜਾਈ ਚੱਲ ਰਹੀ ਹੈ ਦਿੱਕਤ ਹੋ ਸਕਦੀ ਹੈ, ਉਹ ਆਪਣਾ ਜਿੱਥੇ ਕਿਤੇ ਬਿਜਾਈ ਚੱਲ ਰਹੀ ਦਿੱਕਤ ਹੋ ਸਕਦੀ ਹੈ, ਲੋਕਲ ਮੌਸਮ ਦੇਖ ਕੇ ਹੀ ਆਦਮੀ ਆਪਣਾ ਬਿਜਾਈ ਦਾ ਡਿਸੀਜਨ ਲੈਣ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।